ਅੱਜ ਜ਼ਿਲ੍ਹਾ ਬਠਿੰਡਾ ਦੇ ਸਾਰੇ ਨਵੇਂ ਚੁਣੇ ਗਏ ਪੰਚ ਸਾਹਿਬਾਨ ਨੂੰ ਸਹੁੰ ਚੁਕਾਉਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਉਲੀਕਿਆ ਗਿਆ ਸੀ, ਅੱਜ ਸਾਰੇ ਪੰਚ ਸਾਹਿਬਾਨ ਨੂੰ ਸਹੁੰ ਚੁਕਾਈ ਆ। ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਔਰ ਸਾਰੇ ਪੰਚ ਸਰਪੰਚ ਸਾਹਿਬਾਨ ਪਹੁੰਚੇ ਸੀ। ਉਹਨਾਂ ਨੂੰ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਰੱਖਣ ਦੀ ਜਿਹੜੀ ਆ ਸਹੁੰ ਚੁਕਾਈ ਗਈ ਆ, ਕਿਉਂਕਿ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਹਦੇ ਮੁਤਾਬਕ ਸਾਰੇ ਪੰਚ ਸਾਹਿਬਾਨ ਨੇ ਕੰਮ ਕਰਨ ਦਾ ਪ੍ਰਣ ਲਿਆ ਗਾ ਔਰ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾ ਗਾ ਕਿ ਸਾਰੇ ਇਮਾਨਦਾਰੀ ਨਾਲ, ਪਾਰਦਰਸ਼ਤਾ ਦੇ ਨਾਲ ਕੰਮ ਕਰੋ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕੇ।
ਸਰਬਸੰਮਤੀ ਨਾਲ ਚੁਣੇ ਗਏ ਪੰਚਾਇਤਾਂ ਨੂੰ 5 ਲੱਖ ਰੁਪਏ ਦੇਣ ਦਾ।
ਬਿਲਕੁਲ, ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਸੀਗੀਆਂ, ਅਸੀਂ ਉਹਨਾਂ ਤੋਂ ਕੰਮਾਂ ਦੇ ਵੇਰਵੇ ਮੰਗੇ ਨੇ। ਜਦੋਂ ਜਦੋਂ ਆਪਣੇ ਕੰਮਾਂ ਦੇ ਵੇਰਵੇ ਦੇਣਗੇ ਤਾਂ ਉਹਨਾਂ ਕੰਮਾਂ ਦੇ ਵੇਰਵੇ ਤਹਿਤ ਉਹਨਾਂ ਨੂੰ ਗ੍ਰਾਂਟ ਜਿਹੜੀ ਆ ਉਹ ਪਹੁੰਚ ਜਾਊਗੀ, ਕਿਉਂਕਿ ਅਸੀਂ ਉਹਨਾਂ ਤੋਂ ਕੰਮਾਂ ਦੇ ਵੇਰਵੇ ਮੰਗੇ ਨੇਗੇ। ਔਰ ਦੂਸਰਾ, ਇਸ ਅੱਜ ਦੇ ਸ਼ੁਭ ਮੌਕੇ ਤੇ ਮੈਂ ਜਿੱਥੇ ਸਾਰੇ ਪੰਚ ਸਾਹਿਬਾਨ ਨੂੰ ਮੁਬਾਰਕਬਾਦ ਵੀ ਦਿੰਦਾ ਗਾ, ਉੱਥੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਵਾਤਾਵਰਨ ਨੂੰ ਬਚਾਉਣ ਲਈ, ਕਿਉਂਕਿ ਵਾਤਾਵਰਨ ਕਾਫੀ ਹੱਦ ਤੱਕ ਗੰਧਲਾ ਹੁੰਦਾ ਜਾ ਰਿਹਾ ਹੈਗਾ, ਵਾਤਾਵਰਨ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਈਏ। ਸਾਡੇ ਗੁਰੂ ਸਾਹਿਬਾਨ ਨੇ ਕਈ ਸਦੀਆਂ ਪਹਿਲਾਂ ਸਾਨੂੰ ਕਿਹਾ ਸੀਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸੰਦੇਸ਼ ਸਾਨੂੰ ਦੇ ਕੇ ਗਏ ਸੀ। ਸੋ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਗਾ। ਸੋ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਿੱਖਿਆਵਾਂ ਨੇ, ਉਹਦੇ ਤੇ ਕੰਮ ਕਰਨਾ ਚਾਹੀਦਾ। ਔਰ ਦੂਸਰਾ, ਪਿੰਡ ਦਾ ਜਿਹੜਾ ਪੰਚ ਆ, ਉਹ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਆ ਔਰ ਉਹਨਾਂ ਕੋਲੇ ਬਹੁਤ ਪੁਖਤਾ ਇਨਫੋਰਮੇਸ਼ਨ ਹੁੰਦੀ ਆ। ਔਰ ਮੈਂ ਸਮਝਦਾ ਜੋ ਨਸ਼ਿਆਂ ਦਾ ਕੋਹੜ ਸੀ, ਉਹਦੇ ਖਿਲਾਫ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਬਹੁਤ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਜਿਹੜਾ ਕਿਤੇ ਮਾੜਾ ਮੋਟਾ ਬਚਿਆ ਗਾ, ਉਹਦੇ ਖਿਲਾਫ ਸਾਰੇ ਪੰਚ ਸਰਪੰਚ ਸਾਡਾ ਸਹਿਯੋਗ ਦੇਣ ਤਾਂ ਕਿ ਬਿਲਕੁਲ ਇਸ ਜਿਹੜੀ ਸਮਾਜਿਕ ਬੁਰਾਈ ਆ, ਉਹਦਾ ਵੀ ਅੰਤ ਕੀਤਾ ਜਾ ਸਕੇ।
ਪੁਰਾਣੀ ਪੈਨਸ਼ਨ ਬਹਾਲੀ ਦੇ ਨੋਟੀਫਿਕੇਸ਼ਨ ਨੂੰ ਕੱਲ੍ਹ ਇੱਕ ਸਾਲ ਹੋ ਗਿਆ, ਮੁਲਾਜ਼ਮਾਂ ਨੇ ਕੱਲ੍ਹ ਕਾਪੀਆਂ ਸਾੜੀਆਂ ਹੈਗੀਆਂ, ਕਦੋਂ ਲਾਗੂ ਹੋ ਰਿਹਾ?
ਦੇਖੋ, ਉਹਦੇ ਲਈ ਦੋ ਕਮੇਟੀਆਂ ਮਾਨਯੋਗ ਸਾਡੇ ਸੀਐਸ ਦੀ ਅਗਵਾਈ 'ਚ ਬਣੀ ਹੋਈ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇੱਕ ਸਕੀਮ ਜਿਹੜੀ ਹੈ ਲੈ ਕੇ ਆਂਦੀ ਹੈਗੀ, ਉਹਦੀ ਸਟੱਡੀ ਹੋ ਰਹੀ ਹੈ, ਉਸ ਤੋਂ ਬਾਅਦ। ਅੱਜ ਜ਼ਿਲ੍ਹਾ ਬਠਿੰਡਾ ਦੇ ਸਾਰੇ ਨਵੇਂ ਚੁਣੇ ਗਏ ਪੰਚ ਸਾਹਿਬਾਨ ਨੂੰ ਸਹੁੰ ਚੁਕਾਉਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਉਲੀਕਿਆ ਗਿਆ ਸੀ, ਅੱਜ ਸਾਰੇ ਪੰਚ ਸਾਹਿਬਾਨ ਨੂੰ ਸਹੁੰ ਚੁਕਾਈ ਆ। ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਔਰ ਸਾਰੇ ਪੰਚ ਸਰਪੰਚ ਸਾਹਿਬਾਨ ਪਹੁੰਚੇ ਸੀ। ਉਹਨਾਂ ਨੂੰ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਰੱਖਣ ਦੀ ਜਿਹੜੀ ਆ ਸਹੁੰ ਚੁਕਾਈ ਗਈ ਆ, ਕਿਉਂਕਿ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਹਦੇ ਮੁਤਾਬਕ ਸਾਰੇ ਪੰਚ ਸਾਹਿਬਾਨ ਨੇ ਕੰਮ ਕਰਨ ਦਾ ਪ੍ਰਣ ਲਿਆ ਗਾ ਔਰ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾ ਗਾ ਕਿ ਸਾਰੇ ਇਮਾਨਦਾਰੀ ਨਾਲ, ਪਾਰਦਰਸ਼ਤਾ ਦੇ ਨਾਲ ਕੰਮ ਕਰੋ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕੇ।
ਸਰਬਸੰਮਤੀ ਨਾਲ ਚੁਣੇ ਗਏ ਪੰਚਾਇਤਾਂ ਨੂੰ 5 ਲੱਖ ਰੁਪਏ ਦੇਣ ਦਾ ਐਲਾਨ।
ਬਿਲਕੁਲ, ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਸੀਗੀਆਂ, ਅਸੀਂ ਉਹਨਾਂ ਤੋਂ ਕੰਮਾਂ ਦੇ ਵੇਰਵੇ ਮੰਗੇ ਨੇ। ਜਦੋਂ ਜਦੋਂ ਆਪਣੇ ਕੰਮਾਂ ਦੇ ਵੇਰਵੇ ਦੇਣਗੇ ਤਾਂ ਉਹਨਾਂ ਕੰਮਾਂ ਦੇ ਵੇਰਵੇ ਤਹਿਤ ਉਹਨਾਂ ਨੂੰ ਗ੍ਰਾਂਟ ਜਿਹੜੀ ਆ ਉਹ ਪਹੁੰਚ ਜਾਊਗੀ, ਕਿਉਂਕਿ ਅਸੀਂ ਉਹਨਾਂ ਤੋਂ ਕੰਮਾਂ ਦੇ ਵੇਰਵੇ ਮੰਗੇ ਨੇਗੇ। ਔਰ ਦੂਸਰਾ, ਇਸ ਅੱਜ ਦੇ ਸ਼ੁਭ ਮੌਕੇ ਤੇ ਮੈਂ ਜਿੱਥੇ ਸਾਰੇ ਪੰਚ ਸਾਹਿਬਾਨ ਨੂੰ ਮੁਬਾਰਕਬਾਦ ਵੀ ਦਿੰਦਾ ਗਾ, ਉੱਥੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਵਾਤਾਵਰਨ ਨੂੰ ਬਚਾਉਣ ਲਈ, ਕਿਉਂਕਿ ਵਾਤਾਵਰਨ ਕਾਫੀ ਹੱਦ ਤੱਕ ਗੰਧਲਾ ਹੁੰਦਾ ਜਾ ਰਿਹਾ ਹੈਗਾ, ਵਾਤਾਵਰਨ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਈਏ। ਸਾਡੇ ਗੁਰੂ ਸਾਹਿਬਾਨ ਨੇ ਕਈ ਸਦੀਆਂ ਪਹਿਲਾਂ ਸਾਨੂੰ ਕਿਹਾ ਸੀਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸੰਦੇਸ਼ ਸਾਨੂੰ ਦੇ ਕੇ ਗਏ ਸੀ। ਸੋ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਗਾ। ਸੋ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਿੱਖਿਆਵਾਂ ਨੇ, ਉਹਦੇ ਤੇ ਕੰਮ ਕਰਨਾ ਚਾਹੀਦਾ। ਔਰ ਦੂਸਰਾ, ਪਿੰਡ ਦਾ ਜਿਹੜਾ ਪੰਚ ਆ, ਉਹ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਆ ਔਰ ਉਹਨਾਂ ਕੋਲੇ ਬਹੁਤ ਪੁਖਤਾ ਇਨਫੋਰਮੇਸ਼ਨ ਹੁੰਦੀ ਆ। ਔਰ ਮੈਂ ਸਮਝਦਾ ਜੋ ਨਸ਼ਿਆਂ ਦਾ ਕੋਹੜ ਸੀ, ਉਹਦੇ ਖਿਲਾਫ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਬਹੁਤ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਜਿਹੜਾ ਕਿਤੇ ਮਾੜਾ ਮੋਟਾ ਬਚਿਆ ਗਾ, ਉਹਦੇ ਖਿਲਾਫ ਸਾਰੇ ਪੰਚ ਸਰਪੰਚ ਸਾਡਾ ਸਹਿਯੋਗ ਦੇਣ ਤਾਂ ਕਿ ਬਿਲਕੁਲ ਇਸ ਜਿਹੜੀ ਸਮਾਜਿਕ ਬੁਰਾਈ ਆ, ਉਹਦਾ ਵੀ ਅੰਤ ਕੀਤਾ ਜਾ ਸਕੇ।
ਚੀਮਾ ਸਾਹਿਬ, ਪੁਰਾਣੀ ਪੈਨਸ਼ਨ ਬਹਾਲੀ ਦੇ ਨੋਟੀਫਿਕੇਸ਼ਨ ਨੂੰ ਕੱਲ ਇੱਕ ਸਾਲ ਹੋ ਗਿਆ, ਮੁਲਾਜ਼ਮਾਂ ਨੇ ਕੱਲ ਕਾਪੀਆਂ ਸਾੜੀਆਂ ਹੈਗੇ, ਕਦੋਂ ਲਾਗੂ ਹੋ ਰਿਹਾ?
ਦੇਖੋ, ਉਹਦੇ ਲਈ ਦੋ ਕਮੇਟੀਆਂ ਮਾਨਯੋਗ ਸਾਡੇ ਸੀਐਸ ਦੀ ਅਗਵਾਈ 'ਚ ਬਣੀ ਹੋਈ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇੱਕ ਸਕੀਮ ਜਿਹੜੀ ਹੈ ਲੈ ਕੇ ਆਂਦੀ ਹੈਗੀ, ਉਹਦੀ ਸਟੱਡੀ ਹੋ ਰਹੀ ਹੈ, ਉਸ ਤੋਂ ਬਾਅਦ।